Dragunov with the route one ball in, there's a deflection, and there's an equaliser. India are back in this game.
One of them goes for his good jet there. Scores as well. India have the lead once again. This is exactly the kind of moment that
ਭਾਰਤੀ ਹਾਕੀ ਟੀਮ ਦੇ ਸਿਤਾਰੇ ਰੁਪਿੰਦਰਪਾਲ ਸਿੰਘ ਅੱਜ ਸਾਡੇ ਸਟੂਡੀਓ ਪਹੁੰਚੇ ਨੇ। ਰੁਪਿੰਦਰਪਾਲ, ਅੱਜ ਅਸੀਂ ਪੂਰਾ ਨਿਊਜ਼ ਰੂਮ, ਸਟੂਡੀਓ ਸਭ ਕੁਝ ਤੁਹਾਡੇ ਲਈ ਖਾਲੀ ਕਰਵਾ ਦਿੱਤਾ ਤਾਂ ਕਿ ਤੁਹਾਨੂੰ ਪੂਰਾ ਨਿਊਜ਼ ਰੂਮ ਦਿਖਾਇਆ ਜਾ ਸਕੇ ਤੇ ਨਾਲ ਹੀ ਤੁਸੀਂ ਸਾਨੂੰ ਓਲੰਪਿਕਸ ਬਾਰੇ ਸਾਰੀ ਜਾਣਕਾਰੀ ਖੁੱਲ੍ਹ ਕੇ ਦੇ ਸਕੋ। ਪਹਿਲਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਨਿਊਜ਼ ਰੂਮ 'ਚ।
Thank you very much ਭਾਜੀ।
ਓਲੰਪਿਕਸ ਵਿੱਚ ਜੋ ਟੀਮ ਨੇ ਸੋਚਿਆ ਸੀ ਉਹ ਕਰ ਦਿਖਾਇਆ ਜਾਂ ਲੱਗਦਾ ਕਿ ਅਜੇ ਕੋਈ ਕਸਰ ਬਾਕੀ ਰਹਿ ਗਈ?
ਓਵਰਆਲ ਪਰਫਾਰਮੈਂਸ ਠੀਕ ਸੀ, ਵਧੀਆ ਖੇਡੇ ਸਾਰੇ ਉੱਥੇ ਵੀ, Indian Hockey team ਵਧੀਆ ਖੇਡੀ ਆ ਉੱਥੇ। ਬਾਕੀ ਕੁਛ ਫੇਸਿਸ ਸੀਗੇ ਜਿੱਥੇ ਅਸੀਂ ਇੰਪਰੂਵ ਕਰ ਸਕਦੇ ਸੀਗੇ ਅਤੇ ਅਸੀਂ ਵਧੀਆ ਹੋਰ ਵਧੀਆ ਕਰ ਸਕਦੇ ਸੀ, ਜਿਵੇਂ ਕਿ ਲਾਸਟ ਗੇਮ ਸੀ ਕੁਆਟਰ ਫਾਈਨਲਸ। ਸਟਿਲ ਸਾਰੇ ਜਿੰਨੇ ਪਲੇਅਰ ਸੀ ਸਾਰੇ ਇਹ ਸੋਚਦੇ ਕਿ ਅਸੀਂ ਹੋਰ ਵਧੀਆ ਕਰ ਸਕਦੇ ਸੀ ਉੱਥੇ।
Takes the flick, keeps it low, and it squeezes in on that near post. And Belgium have the lead.
Rio Olympics ਨੇ ਭਾਰਤੀ ਹਾਕੀ ਟੀਮ ਨੂੰ ਖੁਸ਼ ਕੀਤਾ ਜਾਂ ਨਿਰਾਸ਼?
ਖੁਸ਼ ਕੀਤਾ ਬਿਲਕੁਲ, ਕਿਉਂਕਿ ਇੱਕ ਰਿਸਪੋਂਸ ਸਾਨੂੰ ਵਧੀਆ ਮਿਲ ਰਿਹਾ। ਜ਼ਰੂਰ ਅਸੀਂ ਕੁਆਟਰ ਫਾਈਨਲ ਹਾਰੇ ਹਾਂ, ਪਰ ਆਪਣੀ ਪਰਫੋਰਮੈਂਸ ਨਾਲ ਸਾਰਿਆਂ ਨੇ ਇੱਕ ਸੈਟਿਸਫੈਕਸ਼ਨ ਹੋਈ ਹੈ।
Dragunov with the route one ball in, there's a deflection, and there's an equaliser. India are back in this game.
Match by match ਤੁਹਾਡੇ ਨਾਲ ਗੱਲ ਕਰਨੀ ਚਾਹਾਂਗੇ ਓਲੰਪਿਕਸ ਦਾ, ਜਿਵੇਂ ਜਿਵੇਂ ਟੀਮ ਨੇ ਮੈਚ ਬਾय ਮੈਚ ਪ੍ਰੋਗਰੈਸ ਕੀਤੀ।
Again with the ball in deflection. Wow.
ਪਹਿਲਾ ਮੈਚ ਭਾਰਤ ਦਾ ਆਇਰਲੈਂਡ ਨਾਲ ਹੋਇਆ, 3-2 ਨਾਲ ਟੀਮ ਜਿੱਤੀ। ਉਹ ਮੈਚ ਕਿਵੇਂ ਸੀ ਤੇ ਕਿੰਨਾ ਮੋਰਲ ਬੂਸਟਿੰਗ ਮੈਚ ਸੀ ਉਹ?
ਬਿਲਕੁਲ, ਕਿਉਂਕਿ ਇੱਕ ਓਲੰਪਿਕ ਇੰਨੇ ਵੱਡੇ ਟੂਰਨਾਮੈਂਟ ਦੇ ਵਿੱਚ ਤੁਸੀਂ ਜਾ ਰਹੇ ਹੋ ਅਤੇ ਪਹਿਲੀ ਗੇਮ 'ਤੇ ਬਹੁਤ ਡਿਪੈਂਡ ਵੀ ਕਰਦਾ, ਕਿਉਂਕਿ ਜੋ ਤੁਸੀਂ ਤੁਹਾਡਾ ਕੋਨਫੀਡੈਂਸ ਵੀ ਉੱਪਰ ਜਾ ਰਿਹਾ, ਉਹ ਚੀਜ਼ਾਂ ਕਾਫੀ ਕਾਊਂਟ ਕਰਦੀਆਂ। ਜਿਵੇਂ ਪਹਿਲੀ ਗੇਮ ਅਸੀਂ ਆਇਰਲੈਂਡ ਨਾਲ ਜਿੱਤੀ ਆ 3-1 'ਤੇ, ਉਹਦੇ ਨਾਲ ਇੱਕ ਤਾਂ ਪਲੇਅਰ ਸਾਰੇ ਕੋਨਫੀਡੈਂਸ ਸੀਗੇ, ਇੱਕ ਉਸ ਤੋਂ ਬਾਅਦ ਸਾਰਿਆਂ ਦੇ ਮਨ 'ਚ ਇੱਕ ਸੈਲਫ ਬਲੀਵ ਸੀ ਇੱਥੇ ਵੀ ਹੋਰ ਵਧੀਆ ਕਰ ਸਕਦੇ ਹਾਂ।
Oh, he gets it and gets his equaliser. Rupinder Pal Singh adding a fourth.
ਇਹ ਮੈਚ ਤੁਹਾਡੇ ਲਈ ਵੀ ਬਹੁਤ ਖਾਸ ਰਿਹਾ, ਤੁਸੀਂ 2 ਗੋਲ ਕੀਤੇ ਇਸ ਮੈਚ ਦੇ ਵਿੱਚ।
ਬਿਲਕੁਲ, ਕਿਉਂਕਿ ਓਲੰਪਿਕ ਡੈਬਿਊ ਗੇਮ ਸੀ ਮੇਰੇ ਲਈ ਉਹ, ਅਤੇ ਉਹ ਇੱਕ ਕਾਫੀ ਮੇਰੇ ਲਈ ਇੱਕ ਮੋਰਾਲ ਹਾਈ ਕਰਨ ਵਾਲਾ ਮੈਚ ਸੀਗਾ ਕਿ ਮੈਂ ਫਸਟ ਗੇਮ 'ਚ 2 ਗੋਲ ਕੀਤੇ ਆ ਅਤੇ ਨੈਕਸਟ ਗੇਮ 'ਚ ਮੈਂ ਹੋਰ ਵਧੀਆ ਕਰਾਂ।
ਪਹਿਲਾ ਮੈਚ ਜਿੱਤਣ ਤੋਂ ਬਾਅਦ ਦੂਜਾ ਮੈਚ ਜਰਮਨੀ ਦੇ ਨਾਲ ਹੋਇਆ। ਉਸ ਮੈਚ ਦੇ ਵਿੱਚ ਬਹੁਤ ਹੀ ਟਫ ਫਾਈਟ ਦੇ ਵਿੱਚ ਆਖਰੀ ਮਿੰਟ 'ਚ ਗੋਲ ਖਾਇਆ ਇੰਡੀਆ ਨੇ। ਉਹ ਮੈਚ ਕਿਵੇਂ ਦਾ ਸੀ?
ਈਵਨ ਲਾਸਟ 3 ਸੈਕਿੰਡ ਹੀ ਸੀਗੇ ਜੋ ਸਾਨੂੰ ਗੋਲ ਹੋਇਆ। ਉਹ ਇੱਕ ਸਾਰਾ ਮੈਚ ਅਸੀਂ ਡੋਮੀਨੇਟ ਕੀਤਾ, ਸਾਰੀ ਗੇਮ ਅਸੀਂ ਵਧੀਆ ਖੇਡੇ ਹਾਂ, ਬਟ ਜੋ ਲਾਸਟ ਮਿੰਟ 'ਚ ਅਸੀਂ ਜੋ ਮਿਸਟੇਕ ਕੀਤੀ ਹੈ, ਉਹਦੇ ਕਾਰਨ ਮੇਬੀ ਉਹਨਾਂ ਦਾ ਜਿਹੜਾ ਗੋਲ ਹੋਇਆ, ਉਹ ਇੱਕ ਕਾਫੀ ਸਾਨੂੰ ਇੱਕ ਨੈਕਸਟ ਗੇਮ ਤੱਕ ਸਾਨੂੰ ਨਿਰਾਸ਼ ਯਾਨੀ ਕਿ ਡਿਸਅਪੁਆਇੰਟਮੈਂਟ ਹੁੰਦੀ ਰਹੀ ਵੀ ਉਹਦੀ। ਪਰ ਇੱਕ ਪੋਜ਼ੀਟਿਵ ਵਿੱਚ ਸਾਨੂੰ ਇਹ ਵੀ ਸੀ ਕਿ ਅਸੀਂ ਜਿਹੜੀ ਵਰਲਡ ਦੀ ਨੰਬਰ 1 ਟੀਮ ਆ, ਉਹਨੂੰ ਅਸੀਂ ਵੀ ਵਧੀਆ ਖੇਡੇ ਹਾਂ, ਵੀ ਅਸੀਂ ਵਧੀਆ ਕਰ ਸਕਦੇ ਸੀ, ਜਿੱਤ ਸਕਦੇ ਸੀ ਮੈਚ ਉਹ, ਪਰ ਐਂਡ 'ਤੇ ਅਸੀਂ ਡਰੋਅ ਨਾਲ ਉਹ ਅਸੀਂ ਮੈਚ ਫਿਨਿਸ਼ ਕੀਤਾ।
What a thrilling game.
ਤੁਸੀਂ 2 ਮੈਚ ਖਤਮ ਹੋਣ ਤੱਕ ਖੁਦ 3 ਗੋਲ ਕਰ ਚੁੱਕੇ ਸੀ, ਤਾਂ ਤੁਹਾਡੇ ਆਪਣੇ ਮਨ 'ਚ ਕੀ ਚੱਲ ਰਿਹਾ ਸੀ? ਤੁਹਾਡੇ ਲਈ ਓਲੰਪਿਕਸ ਬਹੁਤ ਫਰੂਟਫੁਲ ਸਾਬਿਤ ਹੋ ਰਹੇ ਸੀ?
ਮੇਰੇ ਲਈ ਇਹੀ ਸੀਗਾ ਕਿ ਮੈਂ ਆਪਣਾ ਜਿਹੜਾ ਪੈਨਲਟੀ ਕਾਰਨਰ 'ਤੇ ਬੈਸਟ ਦੇਈ ਜਾਵਾਂ, ਜਿਵੇਂ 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 ਮੈਨੂੰ ਪੈਨਲਟੀ ਕਾਰਨਰ ਮਿਲਦੇ ਪਏ ਆ। ਪਰ ਉਸ ਤੋਂ ਬਾਅਦ ਮੈਂ ਨੈਕਸਟ ਗੇਮ 'ਚ ਮੈਂ ਮਿਸ ਵੀ ਕੀਤੇ, ਪਰ ਮੇਰਾ ਕੋਨਫੀਡੈਂਸ ਬਹੁਤ ਹਾਈ ਸੀਗਾ। ਇੱਕ ਮੈਨੂੰ ਪੋਜ਼ੀਟਿਵ ਬਿਹੇਵੀਅਰ ਯਾਨੀ ਕਿ ਲਾ ਲਓ ਤੁਸੀਂ ਕਿ ਪੋਜ਼ੀਟਿਵ ਬਿਹੇਵੀਅਰ ਸੀਗਾ ਕਿ ਯਾਨੀ ਕਿ ਜੇ ਮੈਨੂੰ ਪੈਨਲਟੀ ਕਾਰਨਰ ਮਿਲੂਗਾ ਤਾਂ ਮੈਂ ਗੋਲ ਕਰ ਸਕਦਾ। ਅਤੇ ਇਸ ਤੋਂ ਬਾਅਦ ਯਾਨੀ ਕਿ ਕਾਫੀ ਇੱਕ ਕੋਨਫੀਡੈਂਸ ਆ ਗਿਆ ਸੀਗਾ।
मन जाए ऐसी होली रग रग मचल के बोली, टस है ना जिद है ता जिद है जी, किसना यूं ही पिसना यूं ही।
ਅਗਲਾ ਮੈਚ ਅਰਜਨਟੀਨਾ ਦੇ ਖਿਲਾਫ ਹੋਇਆ, 2-1 ਨਾਲ ਜਿੱਤੀ ਟੀਮ, ਤਾਂ ਉਹ ਵੀ ਇੱਕ ਟਫ ਮੈਚ ਸੀ, ਇੱਕ ਵੱਡੀ ਟੀਮ ਦੇ ਅਗੇਂਸਟ ਮੈਚ ਖੇਡ ਰਹੇ ਸੀ ਜੋ ਕਿ ਬਾਅਦ ਵਿੱਚ ਜਾ ਕੇ ਓਲੰਪਿਕ ਚੈਂਪੀਅਨ ਬਣੇ। ਇਹ ਵੀ ਕਾਫੀ ਵੱਡੀ ਜਿੱਤ ਰਹੀ ਟੀਮ ਦੇ ਲਈ।
ਬਿਲਕੁਲ, ਇੱਕ ਉਹ ਮੈਚ ਜਿੱਤਣ ਤੋਂ ਬਾਅਦ ਵੀ ਸਾਡੇ ਲਈ ਇੱਕ ਬਹੁਤ ਵੱਡੀ ਇੱਕ ਜਿੱਤ ਸੀਗੀ। ਓਲੰਪਿਕ ਵਿੱਚ ਤੁਸੀਂ ਇੱਕ ਯਾਨੀ ਕਿ ਵਰਲਡ ਦੀ ਜਿਹੜੀ ਬੈਸਟ ਟੀਮ ਤੁਸੀਂ ਉਹਨੂੰ ਤੁਸੀਂ ਹਰਾ ਰਹੇ ਹੋ।
One of them goes for his Gurjinder. Scores as well. India have the lead once again. This is exactly the kind of moment that Poortmans and his team would have.
ਵੀ ਉਵੇਂ ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਇੱਕ ਐਵੇਂ ਜਿਹੜੇ ਤਗੜੀਆਂ ਟੀਮਾਂ ਨੂੰ ਜਿਵੇਂ ਤੁਸੀਂ ਹਰਾਈ ਜਾਂਦੇ ਸੀਗੇ, ਉਵੇਂ ਉਵੇਂ ਤੁਹਾਡਾ ਕੋਨਫੀਡੈਂਸ ਬਿਲਡ ਹੁੰਦਾ ਜਾ ਰਿਹਾ ਸੀ ਕਿ ਅਸੀਂ ਨੈਕਸਟ ਗੇਮ 'ਚ ਵਧੀਆ ਕਰ ਸਕਦੇ ਹਾਂ। ਸਾਰੇ ਪਲੇਅਰਸ ਇੱਕ ਦੂਜੇ 'ਤੇ ਬਲੀਵ ਕਰ ਰਹੇ ਸੀ, ਆਪਣੀ ਅਬਿਲਿਟੀ 'ਤੇ ਬਲੀਵ ਕਰ ਰਹੇ ਸੀਗੇ।
ਨੀਦਰਲੈਂਡਸ ਦੇ ਨਾਲ ਇਸ ਤੋਂ ਬਾਅਦ ਮੁਕਾਬਲਾ ਹੋਇਆ, ਉਹ ਮੁਕਾਬਲਾ ਵੀ ਟੀਮ ਹਾਰੀ, ਪਰ ਉਹਦੇ 'ਚ ਵੀ ਪਰਫਾਰਮੈਂਸ ਕਹਿਣਾ ਹੋਏਗਾ ਕਿਉਂਕਿ ਨੀਦਰਲੈਂਡਸ ਨੂੰ ਬੈਸਟ ਟੀਮਸ ਦੇ ਵਿੱਚ ਕਾਊਂਟ ਕੀਤਾ ਜਾਂਦਾ, ਤਾਂ ਟੀਮ ਦਾ ਪ੍ਰਦਰਸ਼ਨ ਅੱਛਾ ਰਿਹਾ।
ਉਹ ਵੀ ਬਿਲਕੁਲ ਅਸੀਂ ਜਿਵੇਂ ਮੈਂ ਕਿਹਾ ਕਿ ਅਸੀਂ ਮੈਚ ਵਧੀਆ ਖੇਡੇ ਹਾਂ ਉੱਥੇ, ਟੂਰਨਾਮੈਂਟ ਸਾਰਾ ਓਵਰਆਲ ਵਧੀਆ ਖੇਡੇ, ਐਕਸੈਪਟ ਇੱਕ ਗੇਮ ਸੀਗੀ। ਬਟ ਨਿਊਜ਼ੀਲੈਂਡ ਨਾਲ ਜਿਵੇਂ ਸਾਨੂੰ ਲਾਸਟ ਮਿੰਟ ਦੇ ਵਿੱਚ 4-5 ਪੈਨਲਟੀ ਕਾਰਨਰ ਮਿਲੇ ਆ ਕੰਟੀਨਿਊ, ਅਸੀਂ ਉਹ ਕਨਵਰਟ ਨਹੀਂ ਕਰ ਪਾਏ ਅਤੇ ਉਹਦੇ ਕਰਕੇ ਮੇਬੀ ਕਿ ਅਗਰ ਉਹ ਕਨਵਰਟ ਹੁੰਦਾ, ਮੇਬੀ 2-2 ਆਲ ਮੈਚ ਹੋ ਸਕਦਾ ਸੀ ਉਹ।
ਇਹ ਛੋਟੀਆਂ-ਛੋਟੀਆਂ ਜਿਹੜੀਆਂ ਚੀਜ਼ਾਂ ਹੈਗੀਆਂ, ਪੈਨਲਟੀ ਕਾਰਨਰ ਮਿਸ ਹੋਣਾ, ਸ਼ੁਰੂਆਤ ਵਿੱਚ ਉਹ ਚੀਜ਼ ਕਲਿੱਕ ਕਰ ਰਹੀ ਸੀ, ਬਾਅਦ ਵਿੱਚ ਕਲਿੱਕ ਨਹੀਂ ਕੀਤੀ, ਉਹਦੇ ਤੋਂ ਟੀਮ ਦੇ ਕੀ ਜੋ ਪੂਰਾ ਪਰਸਪੈਕਟਿਵ ਹੁੰਦਾ ਟੀਮ ਦਾ, ਮਨੋਬਲ ਤੇ ਕੋਈ ਅਸਰ ਪਿਆ, ਟੀਮ ਦੇ ਹੌਸਲੇ ਬੁਲੰਦ ਹੋਏ ਜਾਂ ਨਹੀਂ, ਇਹਨਾਂ ਚੀਜ਼ਾਂ ਤੇ ਕਿੰਨਾ ਅਸਰ ਪੈਂਦਾ ਤੇ ਉਹ ਅਗਲੇ ਮੈਚ ਤੇ ਕਿੰਨਾ ਅਸਰ ਪਾਉਂਦਾ?
ਇਹ ਚੀਜ਼ਾਂ ਜਿਵੇਂ ਐਜ਼ ਸਾਰੇ ਪਲੇਅਰਸ ਇੱਕ ਦੂਜੇ ਨਾਲ ਮੀਨਸ ਇੰਨੇ ਬੌਂਡਿੰਗ ਇੰਨੀ ਵਧੀਆ ਟੀਮ ਕਿ ਕੋਈ ਕਿਸੇ ਨੂੰ ਬਲੇਮ ਨਹੀਂ ਸੀ ਕਰ ਰਿਹਾ ਉਹਦੇ 'ਚ ਵੀ ਇੱਦਾਂ ਹੀ ਜੇ ਅਸੀਂ ਹਾਰ ਰਹੇ ਹਾਂ ਤਾਂ ਇਕੱਠੇ ਹਾਰ ਰਹੇ ਹਾਂ, ਜਿੱਤ ਰਹੇ ਹਾਂ ਤਾਂ ਇਕੱਠੇ ਹਾਰ ਰਹੇ ਹਾਂ, ਵੀ ਜਿੱਤ ਰਹੇ ਹਾਂ ਤਾਂ ਇਕੱਠੇ ਜਿੱਤ ਰਹੇ ਹਾਂ। ਬਾਕੀ ਉਸ ਤੋਂ ਬਾਅਦ ਇਹ ਸੀਗਾ ਕਿ ਜਿਵੇਂ ਅਸੀਂ ਪੈਨਲਟੀ ਕਾਰਨਰ ਸਾਡੇ ਤੋਂ ਮਿਸ ਹੋ ਰਹੇ ਸੀਗੇ, ਉਹਦੇ ਅਸੀਂ ਉਵੇਂ ਵੀ ਸਾਨੂੰ ਕੋਚਿਸ ਸਾਨੂੰ ਗਾਈਡ ਕਰ ਰਹੇ ਸੀ ਵੀ ਆਪਾਂ ਨੈਕਸਟ ਇਹ ਟਰਾਈ ਕਰ ਸਕਦੇ ਹਾਂ ਜੋ ਕੁਛ ਵੀ ਆ, ਉਵੇਂ ਅਸੀਂ ਟਰਾਈ ਕਰ ਰਹੇ ਸੀ, ਪਰ ਨਹੀਂ, ਪਰ ਲਾਸਟ ਇੱਕ ਜਿਵੇਂ ਹੋਲੈਂਡ ਨਾਲ ਤੁਹਾਨੂੰ ਦੱਸਿਆ ਤੁਹਾਨੂੰ ਵੀ ਲਾਸਟ 4 ਜਾਂ 5, 4 ਜਾਂ 5 ਪੈਨਲਟੀ ਕਾਰਨਰ ਹੀ ਮਿਸ ਕੀਤੇ ਆ। ਉਹ ਇੱਕ ਇੱਦਾਂ ਦੀ ਚੀਜ਼ ਹੈ, ਪੈਨਲਟੀ ਕਾਰਨਰ ਇੱਕ ਇੱਦਾਂ ਦੀ ਵੀ ਵੈਪਨ ਹੈ ਕਿ ਤੁਸੀਂ ਟੀਮ ਨੂੰ ਜਿਤਾ ਸਕਦੇ ਹੋ ਅਤੇ ਉਹ ਮੈਚ 'ਚ ਸਾਡੀ ਮਿਸ ਹੋਈ।
ਇਸੇ ਦੌਰਾਨ ਜਦੋਂ ਓਲੰਪਿਕਸ ਚੱਲ ਰਹੇ ਸੀ, ਤੁਸੀਂ ਬਾਅਦ ਵਿੱਚ ਓਲੰਪਿਕ ਵਿਲੇਜ ਜਾ ਕੇ ਸਟੇ ਵੀ ਕਰਦੇ ਸੀ, ਬਹੁਤ ਚੀਜ਼ਾਂ ਹੋਰ ਨਾਲ-ਨਾਲ ਚੱਲਦੀਆਂ ਰਹਿੰਦੀਆਂ ਸੀ। ਇਸ ਟਾਈਮ ਦੇ ਦੌਰਾਨ ਹੋਰ ਬਹੁਤ ਸਾਰੀਆਂ ਗੇਮਸ ਨਾਲ-ਨਾਲ ਖੇਡੀਆਂ ਜਾ ਰਹੀਆਂ ਸੀ, ਚਾਹੇ ਟੈਨਿਸ ਹੋਵੇ, ਚਾਹੇ ਵਿਮਨ ਹਾਕੀ ਹੋਵੇ। ਟੀਮ ਦਾ ਪ੍ਰਦਰਸ਼ਨ, ਪੂਰਾ ਭਾਰਤੀ ਕੰਟਿੰਜੈਂਟ ਦਾ ਪ੍ਰਦਰਸ਼ਨ ਓਵਰਆਲ ਬਹੁਤ ਅੱਛਾ ਨਹੀਂ ਸੀ ਚੱਲ ਰਿਹਾ ਉਸ ਵੇਲੇ ਜਦੋਂ ਤੱਕ ਤੁਹਾਡੀ ਹਾਕੀ ਚੱਲ ਰਹੀ ਸੀ। ਕੀ ਉਸ ਚੀਜ਼ ਦਾ ਵੀ ਮੋਰਾਲ ਕਿਤੇ ਨਾ ਕਿਤੇ ਲੂਜ਼ ਕਰਦੀ ਸੀ ਟੀਮ ਕਿ ਓਵਰਆਲ ਇੰਡੀਅਨ ਪਰਫਾਰਮੈਂਸ ਉਨੀ ਜ਼ਿਆਦਾ ਅੱਛੀ ਨਹੀਂ ਆ ਰਹੀ ਜਿੰਨੀ ਕਿ ਸੋਚ ਕੇ ਸ਼ਾਇਦ ਪੂਰਾ ਕੰਟਿੰਜੈਂਟ ਰਿਓ ਪਹੁੰਚਿਆ ਸੀ?
ਕੋਈ ਕੋਈ ਵੀ ਫੋਲੋ ਕਰ ਰਿਹਾ ਸੀ ਵੀ ਕਿਹਦਾ ਮੈਡਲ ਆਇਆ ਕਿਹਦਾ ਨਹੀਂ, ਬਟ ਜ਼ਿਆਦਾ ਆਪਣੀ ਪਰਫੋਰਮੈਂਸ ਜਾਂ ਆਪਣੀ ਹਾਕੀ 'ਤੇ ਜ਼ਿਆਦਾ ਧਿਆਨ ਦੇ ਰਹੇ ਸੀ ਉੱਥੇ ਅਸੀਂ।
ਤਾਂ ਉਸ ਵੇਲੇ ਇੰਨਾ ਸਮਾਂ ਹੀ ਨਹੀਂ ਸੀ ਹੁੰਦਾ ਕਿ ਬਾਕੀ ਚੀਜ਼ਾਂ ਵੱਲ ਧਿਆਨ ਦਿੱਤਾ ਜਾਏ।
ਅਸੀਂ ਆਪਣੇ ਸ਼ਡਿਊਲ ਨਾਲ ਇੰਨੇ ਬਿਜ਼ੀ ਹੁੰਦੇ ਸੀ ਕਿ ਦੂਜੇ ਨੂੰ ਕਿਸੇ ਨੂੰ ਫੋਲੋ ਕਰ ਸਕੀਏ, ਪਰ ਇੰਨਾ ਹੁੰਦਾ ਸੀ ਕਿ ਜ਼ਰੂਰ ਇੰਨਾ ਪਤਾ ਕਰਦਾ ਵੀ ਕਰੀਦਾ ਸੀ ਕਿ ਵੀ ਅੱਜ ਉਸ ਦਾ ਮੈਚ ਹੈ ਅਤੇ ਕੀ ਵੀ ਰਿਜ਼ਲਟ ਕੀ ਰਿਹਾ ਉਹਨਾਂ ਦਾ। ਬਾਕੀ ਇੰਨਾ ਹੀ, ਬਾਕੀ ਤੁਹਾਡਾ ਆਪਣਾ ਸ਼ਡਿਊਲ ਇੰਨਾ ਬਿਜ਼ੀ ਹੁੰਦਾ ਕਿ ਤੁਸੀਂ ਕਿਸੇ ਹੋਰ ਵੱਲ ਧਿਆਨ ਦੇ ਹੀ ਨਹੀਂ ਪਾਉਂਦੇ ਕਿ ਕਿਸੇ ਹੋਰ ਨੂੰ ਅਸੀਂ ਫੋਲੋ ਕਰੀਏ ਜਾਂ ਕੁਛ ਵੀ।
ਲੀਗ ਸਟੇਜ ਦਾ ਆਖਰੀ ਮੁਕਾਬਲਾ ਕੈਨੇਡਾ ਨਾਲ ਖੇਡਿਆ, ਇਹਦੇ ਚ 2-2 ਡਰਾ ਰਿਹਾ। ਇਹ ਮੁਕਾਬਲਾ ਕੀ ਅੱਛਾ ਸੀ ਟੀਮ ਦੇ ਲਈ ਜਾਂ ਬੁਰਾ ਸੀ?
ਇਹ ਬੁਰਾ ਮੁਕਾਬਲਾ ਸੀ। ਇਹ ਅਸੀਂ ਇੱਕ ਵੀ ਵਧੀਆ ਖੇਡ ਕੇ ਕੁਛ ਚੀਜ਼ਾਂ ਸੀ ਜਿਹੜੀਆਂ ਅਸੀਂ ਨਹੀਂ ਵਧੀਆ ਕਰ ਸਕੇ ਅਤੇ ਉਹਦਾ ਜਿਹੜਾ ਰਿਜ਼ਲਟ ਸਾਨੂੰ ਵੀ 2-2 ਆਲ ਮਿਲਿਆ। ਬਾਕੀ ਬਿਲਕੁਲ ਅਸੀਂ ਕੁਛ ਚੀਜ਼ਾਂ ਗਲਤ ਕੀਤੀਆਂ ਉਹਦੇ 'ਚ।
ਇਹ ਕਹਿਣਾ ਹੋਏਗਾ, ਇਸ ਮੈਚ ਦੇ ਡਰਾ ਹੋਣ ਤੋਂ ਬਾਅਦ ਜਿਸ ਤਰ੍ਹਾਂ ਨਾਲ ਟੀਮ ਜਦੋਂ ਮੈਚ ਖਤਮ ਹੋਣ ਤੋਂ ਬਾਅਦ ਡਗ ਆਊਟ ਵੱਲ ਜਾ ਰਹੀ ਸੀ, ਟੀਮ ਨਿਰਾਸ਼ ਨਜ਼ਰ ਵੀ ਆ ਰਹੀ ਸੀ। ਕੀ ਉਹ ਇਸੇ ਕਾਰਨ ਸੀ ਕਿ ਟੀਮ ਨੂੰ ਲੱਗਦਾ ਸੀ ਕਿ ਮੈਚ ਜਿੱਤਿਆ ਜਾ ਸਕਦਾ?
ਬਿਲਕੁਲ, ਕਿਉਂਕਿ ਅਸੀਂ ਉਹ ਮੈਚ ਸਾਨੂੰ ਇਹ ਸੀ ਕਿ ਅਸੀਂ ਵੀ ਜਿੱਤਾਂਗੇ ਅਤੇ ਬਿਲਕੁਲ ਇੱਕ ਡਿਸਪੋਇੰਟਮੈਂਟ ਸੀ ਆਪਣੇ ਮਨ 'ਚ ਕਿ ਅਸੀਂ ਆਹ ਮੈਚ ਜਿੱਤ ਸਕਦੇ ਸੀਗੇ, ਕਿਉਂਕਿ ਕੈਨੇਡਾ ਇੱਕ ਲਾਈਕ ਅੱਜ ਕੱਲ੍ਹ ਵੀ ਟੀਮਾਂ ਸਾਰੀਆਂ ਬਰਾਬਰ ਆ, ਪਰ ਅਸੀਂ ਉਹਨੂੰ ਹੋਰ ਵਧੀਆ ਉਹ ਮੈਚ ਵਧੀਆ ਕਰ ਸਕਦੇ ਸੀਗੇ।
ਇਸ ਮੈਚ 'ਚ ਇੱਕ ਹੋਰ ਖਾਸ ਗੱਲ ਸੀ, ਮੈਚ ਜਦੋਂ ਖਤਮ ਹੋਣ ਵਾਲਾ ਸੀ ਤਾਂ ਗੋਲਕੀਪਰ ਟੀਮ ਇੰਡੀਆ ਦਾ ਗਾਇਬ ਹੋ ਗਿਆ ਸੀ। ਉਹ ਕੀ ਚੱਕਰ ਸੀ, ਉਹ ਸਾਡੇ ਦਰਸ਼ਕਾਂ ਨੂੰ ਸਮਝਾਓ
ਉਹ ਸਾਡੀ ਇੱਕ ਕੋਚ ਦੀ ਸਟ੍ਰੈਟਜੀ ਸੀ ਕਿ ਅਸੀਂ ਜਿਵੇਂ ਅਸੀਂ ਹਾਰ ਡਰਾ ਕਰ ਖੇਡਦੇ ਪਏ ਮੈਚ, ਉਹ ਅਸੀਂ ਗੋਲ ਕੱਢ ਕੇ ਇੱਕ ਪਲੇਅਰ ਆਪਣਾ ਐਕਸਟਰਾ ਵਿੱਚ ਪਾਤਾ ਸੀਗਾ, ਉਹ ਫਿਰ ਆਪ ਨੂੰ ਅਟੈਕਿੰਗ ਵਿੱਚ ਹੈਲਪ ਕਰ ਸਕਦਾ ਅਤੇ ਸਾਨੂੰ ਗੋਲ ਦੀ ਲੋੜ ਸੀ ਕਿਉਂਕਿ ਉਹ ਮੈਚ ਜਿੱਤਣਾ ਚਾਹੁੰਦੇ ਸੀ ਕੈਨੇਡਾ ਦਾ, ਅਤੇ ਇਸ ਲਈ ਅਸੀਂ ਗੋਲ ਕੱਢ ਕੇ ਇੱਕ ਪਲੇਅਰ ਹੀ ਕਰਕੇ ਯਾਨੀ ਕਿ ਫੋਰਵਰਡ ਇੱਕ ਵਧਾਤਾ ਸੀਗਾ ਕਿ ਅਸੀਂ ਫੋਰਵਰਡ 'ਚ ਕਰਕੇ ਅਤੇ ਅਸੀਂ ਗੋਲ ਕਰੀਏ।
ਜੀ। ਇਸ ਮੈਚ ਤੋਂ ਬਾਅਦ ਟੀਮ ਦੀ ਐਂਟਰੀ ਹੋ ਗਈ ਸੀ ਕੁਆਟਰ ਫਾਈਨਲ ਦੇ ਵਿੱਚ। ਤਾਂ ਕੁਆਟਰ ਫਾਈਨਲ ਤੋਂ ਪਹਿਲਾਂ ਕੀ ਪਲੈਨਿੰਗ ਚੱਲ ਰਹੀ ਸੀ, ਕੀ ਟੀਮ ਮੀਟਿੰਗਸ ਦੇ ਵਿੱਚ ਕਿਹਾ ਜਾ ਰਿਹਾ ਸੀ ਤੇ ਆਪਸ 'ਚ ਕੀ ਡਿਸਕਸ਼ਨ ਹੁੰਦੀ ਸੀ ਪਲੇਅਰਸ ਦੇ ਵਿੱਚ ਕਿ ਕੀ ਕਰਨ ਵਾਲੇ?
ਕੁਆਟਰ ਫਾਈਨਲ ਤੋਂ ਪਹਿਲਾਂ ਜਿਵੇਂ ਸਾਡਾ ਆਹ ਜਿਹੜਾ ਮੈਚ ਸੀਗਾ ਕੈਨੇਡਾ ਨਾਲ, ਇਹ ਸਾਡਾ ਇੰਨਾ ਠੀਕ ਨਹੀਂ ਸੀਗਾ ਵੀ ਅਸੀਂ ਕੁਛ ਚੀਜ਼ਾਂ ਸੀ ਜਿਵੇਂ ਤੁਹਾਨੂੰ ਦੱਸਿਆ ਕਿ ਮਿਸ ਕੀਤੀਆਂ ਵੀ ਨਹੀਂ ਵਧੀਆ ਕੀਤੀਆਂ। ਉਹ ਚੀਜ਼ਾਂ 'ਤੇ ਅਸੀਂ ਆਪਣਾ ਜਿਵੇਂ ਮਿਡਫੀਲਡਰਸ ਮੀਟਿੰਗ ਹੁੰਦੀ ਸੀਗੀ ਜਾਂ ਡਿਫੈਂਡਰਸ ਮੀਟਿੰਗ ਹੁੰਦੀ ਸੀ, ਉਹ ਆਪਣੀ ਲਾਈਨਸ ਫੋਰਵਰਡ ਮੀਟਿੰਗ ਆਪਣੇ ਲਾਈਨਸ ਨਾਲ ਬਹਿ ਕੇ ਗੱਲ ਕਰਦੇ ਸੀਗੇ, ਜਾਂ ਕੋਈ ਵੀ ਸਾਨੂੰ ਕੋਈ ਆਪਣੀ ਪਰਸਨਲ ਕੋਈ ਪ੍ਰੋਬਲਮ ਮੈਨੂੰ ਜਿਵੇਂ ਫੋਰਵਰਡ ਨਾਲ ਹੁੰਦੀ ਸੀ ਜਾਂ ਮਿਡਫੀਲਡਰ ਨੂੰ ਮੇਰੇ ਨਾਲ, ਉਹ ਡਿਸਕਸ ਅਸੀਂ ਆਪਸ 'ਚ ਕਰ ਰਹੇ ਵੀ ਆਪਾਂ ਨੈਕਸਟ ਗੇਮ 'ਚ ਆਪਾਂ ਕਿਵੇਂ ਉਹ ਇੰਪਰੂਵ ਕਰ ਸਕਦੇ ਹਾਂ, ਜਾਂ ਫਿਰ ਵੀ ਕਿਉਂਕਿ ਕੁਆਟਰ ਫਾਈਨਲ ਗੇਮ ਇੱਦਾਂ ਦੀ ਸੀ ਕਿ do and die ਵਾਲੀ ਗੇਮ ਆ ਕਿ ਸਾਨੂੰ ਜਿੱਤਣਾ ਹੀ ਪੈਣਾ, ਕਿਉਂਕਿ ਲੀਗ ਦਾ ਨਹੀਂ ਕਿ ਅਸੀਂ ਹਾਰ ਗਏ ਤਾਂ ਕੋਈ ਗੱਲ ਨਹੀਂ, ਆਪਾਂ ਫਿਰ ਵੀ ਆਉਂਦਾ ਨਾ।
ਬੈਲਜੀਅਮ ਨੂੰ ਐਜ਼ ਅ ਟੀਮ ਕਿਵੇਂ ਲੈ ਰਹੇ ਸੀ?
ਬੈਲਜੀਅਮ ਇੱਕ ਵਧੀਆ ਟੀਮ ਸੀਗੀ, ਇੱਕ ਯਾਨੀ ਕਿ ਵਰਲਡ ਦੀ ਬੈਸਟ ਟੀਮਾਂ 'ਚੋਂ ਆਉਂਦੀ ਆ ਉਹ ਵੀ।
ਕੀ ਲੱਗਦਾ ਸੀ ਕਿ ਹੁਣ ਬੈਲਜੀਅਮ ਨੂੰ ਹਰਾਉਣ ਦਾ ਦਮ ਹੈ ਟੀਮ 'ਚ?
ਬਿਲਕੁਲ, ਅਸੀਂ ਟੀਮ ਕਿਸੇ ਨੂੰ ਵੀ ਅੱਜ ਕੱਲ੍ਹ ਦੀ ਹਾਕੀ ਸਾਰੀਆਂ ਟੀਮਾਂ ਇਕੁਅਲ ਆ, ਵੀ ਜਿਹੜਾ ਉਸ ਦਿਨ ਖੇਡੂਗਾ ਜਾਂ ਚਾਂਸਿਸ ਕਲਿੱਕ ਕਰੂਗਾ ਉਹ ਟੀਮ ਸਕਸੈਸਫੁਲ ਹੋਊਗੀ ਉਹ ਮੈਚ। ਬਾਕੀ ਇੱਦਾਂ ਸੀ ਕਿ ਅੱਜ ਕੱਲ੍ਹ ਦੀ ਜਿਵੇਂ ਮੈਂ ਦੱਸਿਆ ਕਿ ਸਾਰੀਆਂ ਟੀਮਾਂ ਬਰਾਬਰ ਹੀ ਆ ਭਾਜੀ।
ਜੇਕਰ ਟੀਮ ਦੀ ਸ਼ੁਰੂਆਤ ਦੀ ਗੱਲ ਕੀਤੀ ਜਾਏ ਕੁਆਟਰ ਫਾਈਨਲ ਦੇ ਵਿੱਚ, ਪਹਿਲਾ ਹਾਫ, ਪਹਿਲੇ ਦੋ ਕੁਆਟਰਸ ਕਿਹਾ ਜਾਵੇ, ਹਾਫ ਕਿਹਾ ਜਾਵੇ, ਪਹਿਲਾ ਇੰਡੀਅਨ ਟੀਮ ਨੇ ਕਾਫੀ ਹੱਦ ਤੱਕ ਡੋਮੀਨੇਟ ਕੀਤਾ, ਲੀਡ ਵੀ ਲਈ ਹੋਈ ਸੀ।
ਤਾਂ ਪਹਿਲੇ ਹਾਫ ਤੋਂ ਬਾਅਦ ਦੂਜੇ ਹਾਫ 'ਚ ਕੀ ਹੋ ਗਿਆ ਕਿ ਦੂਜੇ ਹਾਫ 'ਚ ਟੀਮ ਇੱਕਦਮ ਤੋਂ ਦੂਸਰੀ ਟੀਮ ਹਾਵੀ ਹੋ ਗਈ?
ਜ਼ਿਆਦਾ ਅਸੀਂ ਅਟੈਕਿੰਗ ਹਾਕੀ ਨਹੀਂ ਸੀ ਖੇਡ ਰਹੇ, ਅਸੀਂ ਡਿਫੈਂਸਿਵ ਮੋਡ 'ਤੇ ਜ਼ਿਆਦਾ ਆ ਗਏ ਕਿ ਉਹਦੇ ਨਾਲ ਇਹ ਸੀ ਕਿ ਅਸੀਂ ਗੋਲ ਬਚਾ ਲਈਏ, ਵੀ ਮੇਬੀ ਇੱਦਾਂ ਸੀਗਾ ਕਿ ਆਪਾਂ ਅੱਜ ਵੀ ਗੋਲ ਇੱਕ ਜੋ ਜਿੱਤੀ ਜਾਂਦੇ ਹਾਂ ਅਤੇ ਅਸੀਂ ਆਹ ਗੋਲ ਬਚਾ ਲਈਏ ਜਿਵੇਂ ਬਚਾ ਸਕਦੇ ਹਾਂ। ਉਹਦੇ ਨਾਲ ਕਿਸੇ ਟੀਮ 'ਤੇ ਪ੍ਰੈਸ਼ਰ ਆ ਰਿਹਾ ਸੀਗਾ ਕਿ ਅਸੀਂ ਜ਼ਿਆਦਾ ਡਿਫੈਂਸਿਵ ਖੇਡ ਰਹੇ ਹਾਂ, ਉਹਨਾਂ ਜਿਹੜੇ ਡਿਫੈਂਡਰਸ ਉਹ ਵੀ ਉੱਪਰ ਆ ਰਹੇ ਸੀ ਬਿਲਕੁਲ। ਉਹਦੇ ਕਾਰਨ ਇਹ ਕਾਫੀ ਅਸੀਂ ਯਾਨੀ ਸਾਰੀ ਟੀਮ ਮੈਨੂੰ ਲੱਗਦਾ ਸੀ ਜਿਹੜੀ ਅੰਡਰ ਪ੍ਰੈਸ਼ਰ ਹੋ ਗਈ ਸੀਗੀ ਅਤੇ ਅਸੀਂ ਜ਼ਿਆਦਾ ਅਟੈਕ ਨਹੀਂ ਕੀਤੇ ਉਹਨਾਂ ਉੱਤੇ।
There's a deflection chance, beats the keeper, and Belgium make it two. It's Dockier this time.
ਉਸ ਹਾਰ ਤੋਂ ਬਾਅਦ ਜਦੋਂ ਟੀਮ ਵਾਪਸ ਪਰਤੀ ਡਗ ਆਊਟ ਵੱਲ ਜਾਂ ਓਲੰਪਿਕ ਵਿਲੇਜ ਵੱਲ, ਉਦੋਂ ਕੀ ਆਪਸ 'ਚ ਗੱਲਬਾਤ ਹੋ ਰਹੀ ਸੀ ਟੀਮ ਦੀ ਜਾਂ ਲੱਗਦਾ ਸੀ ਕਿ ਹੁਣ ਉਸ ਵੇਲੇ ਮਾਹੌਲ ਕੀ ਸੀ ਬੇਸਿਕਲੀ?
ਮੈਚ ਤੋਂ ਬਾਅਦ ਇੱਕ ਕਾਫੀ ਦੇਖਿਆ ਜਾਵੇ ਤਾਂ ਕਾਫੀ ਸਾਡੇ ਲਈ ਇੱਕ ਬਹੁਤ ਬੁਰਾ ਸੀਗਾ ਉਹ ਟਾਈਮ, ਕਿਉਂਕਿ ਸਾਨੂੰ ਮਨ 'ਚ ਸੱਚੀ ਕਿ ਇੱਦਾਂ ਹੀ ਸੀ ਕਿ ਆਹ ਟਾਈਮ ਹੁਣ ਫਿਰ 4 ਸਾਲ ਸਾਨੂੰ ਵੇਟ ਕਰਨੀ ਪੈਣੀ ਆ, ਕਿਉਂਕਿ 4 ਸਾਲ ਵੀ ਉਹ ਮੈਚ ਲਈ, ਇੱਕ ਹੀ ਮੈਚ ਲਈ, ਜਾਣੀ ਕਿ ਸਾਰੇ ਟੂਰਨਾਮੈਂਟ ਲਈ। ਪਰ ਉਹ ਮੈਚ ਇੱਕ ਇੱਦਾਂ ਦਾ ਮੈਚ ਹੈ ਕਿ ਤੁਸੀਂ 4 ਸਾਲ ਤੁਹਾਡੇ ਬਿਲਕੁਲ ਉਹ ਮੈਚ ਤੁਹਾਡਾ ਡਿਸਾਈਡ ਕਰਦਾ, ਕਿਉਂਕਿ ਲੀਗ ਦੇ ਮੈਚ ਇੰਨਾ ਬਿਲਕੁਲ ਤੁਹਾਨੂੰ ਤੁਹਾਡਾ ਡਿਸਾਈਡ ਕਰਦਾ ਤੁਸੀਂ ਕੁਆਟਰ ਫਾਈਨਲ 'ਚ ਪਹੁੰਚੋ। ਪਰ ਕੁਆਟਰ ਫਾਈਨਲ ਗੇਮ ਇੱਦਾਂ ਦੀ ਹੈ ਕਿ ਤੁਹਾਨੂੰ ਉਹ ਵੀ ਕਿਤੇ ਵੀ ਤੁਹਾਨੂੰ ਉੱਪਰ ਵੀ ਤੁਹਾਨੂੰ ਕਰ ਸਕਦੇ, ਥੱਲੇ ਵੀ। ਉਹ ਇੱਕ ਗੇਮ ਹੈ ਕਿ ਤੁਹਾਨੂੰ ਸਾਰਿਆਂ ਨੂੰ 100% ਉੱਥੇ ਦੇਣਾ ਪੈਣਾ।
ਇਹ ਲੱਗਦਾ ਕਿ ਟੀਮ ਨੇ ਆਪਣਾ 100% ਦਿੱਤਾ ਸੀ ਕੁਆਟਰ ਫਾਈਨਲ 'ਚ।
ਅਸੀਂ ਉੱਥੇ ਵਧੀਆ ਕੀਤਾ, ਪਰ ਮੈਂ ਸੋਚਦਾ ਕਿ ਉੱਥੇ ਹੋਰ ਅਸੀਂ ਵਧੀਆ ਕਰ ਸਕਦੇ ਸੀ। ਹਾਂਜੀ,
ਇੱਕ ਪੋਜ਼ਿਟਿਵ ਕੀ Indian Hockey ਟੀਮ ਦੇ ਲਈ ਇਹ ਰਿਹਾ ਕਿ ਟੀਮ ਜਿੰਨਾ ਟੀਮਾਂ ਤੋਂ ਹਾਰੀ, ਚਾਹੇ ਉਹ ਬੈਲਜੀਅਮ ਸੀ ਫਾਈਨਲ ਤੱਕ ਪਹੁੰਚਿਆ, ਅਰਜਨਟੀਨਾ ਨੂੰ ਤੁਸੀਂ ਜਿੱਤਿਆ, ਅਰਜਨਟੀਨਾ ਬਾਅਦ ਵਿੱਚ ਜਾ ਕੇ ਗੋਲਡ ਮੈਡਲ ਜਿੱਤਣ 'ਚ ਕਾਮਯਾਬ ਹੋਇਆ, ਤਾਂ ਕੀ ਇਹ ਪੋਜ਼ਿਟਿਵ ਆਊਟਕਮਸ ਵੀ ਸੀਗੇ ਇੰਡੀਅਨ ਹਾਕੀ ਦੇ ਲਈ ਇਸ ਓਲੰਪਿਕਸ ਦੇ ਦੌਰਾਨ?
ਬਿਲਕੁਲ ਪੋਜ਼ੀਟਿਵ ਸਾਡੇ ਲਈ ਇਹ ਹੈ ਕਿ ਸਾਨੂੰ ਇੱਕ ਆਪਣੇ ਆਪ 'ਚ ਇੱਕ ਅਬਿਲਿਟੀ ਆਈ ਹੈ ਕਿ ਅਸੀਂ ਅਬਿਲਿਟੀ ਸਾਨੂੰ ਜਾਂ ਪੋਜ਼ੀਟਿਵ ਬਿਹੇਵੀਅਰ ਸਾਡੇ 'ਚ ਇਹ ਆਇਆ ਕਿ ਅਸੀਂ ਕਿਸੇ ਵੀ ਟੀਮ ਨੂੰ ਹੀ ਕਰ ਸਕਦੇ ਹਾਂ ਅੱਜ। ਅਤੇ ਮੈਨੂੰ ਉਮੀਦ ਹੈ ਕਿ ਜੋ ਆਉਣ ਵਾਲੇ ਜੋ 1-2 ਸਾਲ ਹੈਗੇ ਆ, ਅਸੀਂ ਰੈਂਕਿੰਗ 'ਚ ਹੋਰ ਉੱਪਰ ਆਵਾਂਗੇ ਅਤੇ ਹੋਰ ਵਧੀਆ ਕਰਾਂਗੇ।
Another strong whip from Gurjinder. Might have a second stab, and this time he converts.
Olympics ਤੋਂ ਜਸਟ ਪਹਿਲਾਂ Indian Hockey ਟੀਮ ਦੇ ਕੈਪਟਨ ਦੀ ਵੀ ਬਦਲੀ ਹੋਈ, ਸਰਦਾਰ ਸਿੰਘ ਦੀ ਜਗ੍ਹਾ ਤੇ PR Sreejesh ਨੂੰ ਕੈਪਟਨ ਬਣਾਇਆ ਗਿਆ। ਬਤੌਰ ਕਪਤਾਨ ਸ਼੍ਰੀਜੇਸ਼ ਦੀ ਪਰਫਾਰਮੈਂਸ ਨੂੰ ਕਿਵੇਂ ਕਾਊਂਟ ਕਰਦੇ ਹੋ?
ਬਿਲਕੁਲ ਵਧੀਆ ਖੇਡਿਆ ਉਹ, ਇੱਦਾਂ ਦੀ ਗੱਲ ਨਹੀਂ, ਪਰ ਜਿਵੇਂ ਗੇਮ 'ਚ ਉਹ ਬਿਲਕੁਲ ਇੱਕ ਐਕਸਪੀਰੀਅੰਸ ਪਲੇਅਰ ਆ ਅਤੇ ਉਹਨੇ ਬਿਲਕੁਲ ਵਧੀਆ ਖੇਡਿਆ ਉੱਥੇ ਵੀ, ਨੋ ਡਾਊਟ ਕਿ ਉਹਨੇ ਕੁਛ ਵੀ ਗਲਤੀਆਂ ਜਾਂ ਕੁਛ ਵੀ ਆ, ਪਰ ਉਹ ਉੱਥੇ ਵਧੀਆ ਖੇਡਿਆ ਬਿਲਕੁਲ।
ਰੁਪਿੰਦਰਪਾਲ, ਇਹ ਥੋੜਾ ਇਹਨਾਂ ਚੀਜ਼ਾਂ ਤੋਂ ਹਟ ਕੇ ਅਗਲਾ ਸਵਾਲ ਹੈ। Indian Hockey team ਦੇ ਮੋਸਟ ਰਿਲਾਇਬਲ drag flicker ਤੁਹਾਨੂੰ ਕਿਹਾ ਜਾਂਦਾ, ਪਰ ਹੁਣ ਨਾਲ ਨਾਲ ਤੁਹਾਨੂੰ ਮੋਸਟ ਐਲੀਜੀਬਲ ਬੈਚਲਰ ਦਾ ਟੈਗ ਵੀ ਦਿੱਤਾ ਜਾਣ ਲੱਗਿਆ, ਇਹ ਕਿੰਨਾ ਸਹੀ ਹੈ?
ਇਹ ਤਾਂ ਭਾਈ ਮੈਨੂੰ ਪਤਾ ਨਹੀਂ ਗਾ, ਪਰ ਜਿਨ੍ਹਾਂ ਨੂੰ ਉਹੀ ਦੱਸ ਸਕਦੇ ਲੋਕ ਹੀ, ਜਾਣੀ ਕਿ ਜਿਨ੍ਹਾਂ ਨੇ ਜਿਹੜੇ ਕਹਿੰਦੇ ਆ।
ਗਰਲਫ੍ਰੈਂਡ ਬਾਰੇ ਜਾਂ ਵਿਆਹ ਬਾਰੇ ਕੀ ਵਿਚਾਰ ਹੈ?
ਹਜੇ ਮੈਂ ਵਿਆਹ ਬਾਰੇ ਬਿਲਕੁਲ ਨਹੀਂ ਸੋਚ ਰਿਹਾ, ਪਰ ਕਿਉਂਕਿ ਹਜੇ ਆਉਣ ਵਾਲੇ ਟਾਈਮ 'ਚ ਮੈਂ ਹਾਕੀ 'ਤੇ ਕੌਂਸਨਟਰੇਟ ਕਰ ਰਿਹਾ।
ਗਰਲਫ੍ਰੈਂਡ ਬਾਰੇ ਸੋਚ ਰਹੇ ਹੋ?
ਬਿਲਕੁਲ ਵੀ ਨਹੀਂ, ਹਜੇ ਨਹੀਂ।
ਸਾਡੀ ਭੰਗ ਪਾਣੇ ਜਾਣੀ ਆ ਜਵਾਨੀ ਓਏ, ਕੋਈ ਲੱਭੇ ਨਾ ਦੀਵਾਨੇ ਨੂੰ ਦੀਵਾਨੀ ਓਏ। ਕੋਈ ਆਖਦੀ ਨਾ ਮੈਨੂੰ ਦਿਲ ਜਾਨੀ ਓਏ, ਆਖਦੀ ਨਾ ਮੈਨੂੰ ਦਿਲ ਜਾਨੀ ਓਏ, ਸੀਨੇ 'ਚ ਰਹਿੰਦੇ ਤੀਰ ਵੱਜਦੇ ਪਰ ਲੱਗਦਾ ਮਸ਼ੂਕ।
ਇਹ ਆਪਾਂ ਜਿੰਨੀਆਂ ਹੁਣ ਗੱਲਾਂ ਬਾਤਾਂ ਇੱਥੇ ਸਟੂਡੀਓ 'ਚ ਕਰਨੀਆਂ ਸੀ ਕਰ ਲਈਆਂ। ਆਜੋ ਆਪਾਂ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਨਿਊਜ਼ ਰੂਮ 'ਚ, ਤੁਹਾਨੂੰ ਨਿਊਜ਼ ਰੂਮ ਤੇ ਪੂਰਾ ਆਫਿਸ ਦਿਖਾਉਂਦੇ ਹਾਂ। ਰੁਪਿੰਦਰ, ਹੁਣ ਓਲੰਪਿਕਸ ਤੋਂ ਬਾਅਦ ਥੋੜਾ ਫ੍ਰੀ ਟਾਈਮ ਮਿਲਿਆ ਤੁਹਾਨੂੰ, ਤਾਂ ਇਸ ਫ੍ਰੀ ਟਾਈਮ 'ਚ ਕੀ ਕਰਦੇ ਹੋ ਫਿਰ?
ਇਹ 'ਚ ਭਾਈ ਜਿਵੇਂ ਇਹੀ ਨੋਰਮਲ ਆਪਣਾ ਫੈਮਿਲੀ ਨਾਲ ਜਿਵੇਂ ਟਾਈਮ ਸਪੈਂਡ ਕਰ ਰਹੇ ਹਾਂ, ਕਿਉਂਕਿ ਮੈਂ ਹੁਣ ਕਾਫੀ ਕਾਫੀ ਮਹੀਨਿਆਂ ਬਾਅਦ ਹੀ ਜਿਵੇਂ ਟਾਈਮ ਸਪੈਂਡ ਕਰ ਰਿਹਾ ਫੈਮਿਲੀ ਨਾਲ ਪੂਰਾ, ਅਤੇ ਬਾਕੀ ਨੋਰਮਲ ਜਿਵੇਂ ਨਾਲ ਥੋੜ੍ਹੀ ਟ੍ਰੇਨਿੰਗ ਚੱਲ ਰਹੀ ਹੈ।
ਫ੍ਰੀ ਟਾਈਮ 'ਚ ਹੋਰ ਕੀ ਕਰਨਾ ਪਸੰਦ ਕਰਦੇ ਹੋ? ਸਿਰਫ ਫੈਮਿਲੀ ਨਾਲ ਹੀ ਟਾਈਮ ਸਪੈਂਡ ਕਰਦੇ ਹੋ ਜਾਂ ਹੋਰ ਹੌਬੀਜ਼ ਕੀ ਹੈਗੀਆਂ?
ਜ਼ਿਆਦਾ ਫਰੈਂਡਸ ਨਾਲ ਘੁੰਮਣਾ ਫਿਰਨਾ, ਜਿਵੇਂ ਜਿਹੜੇ ਮੇਰੇ ਬੈਸਟ ਫਰੈਂਡ ਜਿਵੇਂ ਹੋਸਟਲ ਮੇਟ ਸੀਗੇ, ਉਹਨਾਂ ਨਾਲ ਵੀ ਟਾਈਮ ਸਪੈਂਡ ਕਰਨਾ, ਜਾਂ ਫਿਰ ਫੈਮਿਲੀ ਨਾਲ ਟਾਈਮ ਦੱਸਿਆ ਤੁਹਾਨੂੰ ਮੈਂ ਟਾਈਮ ਸਪੈਂਡ ਕਰਨਾ। ਉਸ ਤੋਂ ਬਾਅਦ ਇਹੀ ਹੈ ਕਿ ਘਰੇ ਬਹਿ ਕੇ ਜਾਂ ਨੋਰਮਲ ਟੀਵੀ ਟੂਵੀ ਵੇਖਣਾ ਨੋਰਮਲ ਬਸ।
ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਐਕਟਿਵ ਰਹਿਣ ਦਾ ਤੇ ਸੈਲਫੀਜ਼ ਲੈਣ ਦਾ ਟ੍ਰੈਂਡ ਬਹੁਤ ਚੱਲ ਰਿਹਾ, ਖਾਸ ਤੌਰ ਤੇ ਸਪੋਰਟਸ ਪਰਸਨਸ ਬਹੁਤ ਜ਼ਿਆਦਾ ਇਸ ਟ੍ਰੈਂਡ ਨੂੰ ਫੋਲੋ ਕਰ ਰਹੇ ਆ। ਤੁਸੀਂ ਇਸ ਟ੍ਰੈਂਡ ਨੂੰ ਕਿੰਨਾ ਫੋਲੋ ਕਰਦੇ ਹੋ?
ਮੈਂ ਸੋਸ਼ਲ ਮੀਡੀਆ 'ਤੇ ਐਕਟਿਵ ਹੈਗਾ, ਪਰ ਜਿਵੇਂ ਮੈਨੂੰ ਇੰਨਾ ਸੈਲਫੀ ਸੁਲਫੀ ਲੈਣ ਦਾ ਇੰਨਾ ਸ਼ੌਂਕ ਨਹੀਂ ਗਾ, ਪਰ ਇੰਨਾ ਜਿਵੇਂ ਜਿਹੜੇ ਤੁਹਾਡੇ ਜਿਵੇਂ ਫੈਨਸ ਆ, ਉਹ ਤੁਹਾਡੇ ਤੋਂ ਐਕਸਪੈਕਟ ਕਰਦੇ ਕਿ ਅਪਡੇਟ ਤੁਹਾਡੇ ਤੋਂ ਵੀ ਆਉਂਦਾ ਰਹੇ ਕੋਈ ਨਾ ਕੋਈ, ਉਵੇਂ ਮੈਂ ਨੋਰਮਲ ਕਦੇ ਨਾ ਜਿਵੇਂ ਵੀ ਅਪਡੇਟ ਕਰ ਦਈਦਾ, ਇੱਕ ਫੋਟੋ, ਇੱਕ ਅੱਧੀ ਸੈਲਫੀ ਖਿੱਚ ਕੇ ਜਾਂ ਨੋਰਮਲ। ਹਾਂਜੀ।
ਸਵੇਰ ਤੋਂ ਲੈ ਕੇ ਰਾਤ ਤੱਕ ਜੇ ਦੇਖਿਆ ਜਾਵੇ, ਫ੍ਰੀ ਟਾਈਮ ਕਿੰਨਾ ਮਿਲਦਾ? ਸਿੱਧੀ ਜੀ ਗੱਲ,
ਉਹਦੇ 'ਚ ਭਾਈ ਸਾਨੂੰ ਸਿਰਫ ਨੋਰਮਲ ਹਾਫ ਐਨ ਆਰ ਜਾਂ 1 ਆਰ ਮਿਲਦਾ ਸੀ, ਉਹ ਵੀ ਸ਼ਾਮ ਨੂੰ ਜਾ ਕੇ, ਜਾਂ ਫਿਰ ਡਿਊਰਿੰਗ ਡੇ ਸਾਨੂੰ ਕੋਈ ਮਿਲਦਾ ਸੀ ਕੋਈ 1 ਆਵਰ 45 ਮਿੰਟਸ ਓਨਲੀ ਕਿ ਤੁਸੀਂ ਰੈਸਟ ਕਰ ਸਕਦੇ ਹੋ, ਬਾਕੀ ਹੋਲ ਡੇ ਬਿਜ਼ੀ।
ਸੌਣ ਦਾ ਟਾਈਮ ਮਿਲ ਜਾਂਦਾ ਸੀ ਜਾਂ ਨਹੀਂ?
ਉਹ ਵੀ 45 ਮਿੰਟ।
ਅੱਛਾ, ਉਹ ਵੀ ਟਾਈਮ ਰੱਖਿਆ ਹੋਇਆ ਹੁੰਦਾ ਸੀ ਕਿ ਇੰਨੇ ਟਾਈਮ ਹੀ ਸੌਂ ਸਕਦੇ ਹੋ।
ਕਿਉਂਕਿ ਕੋਚ ਸਾਡੇ ਕਹਿੰਦੇ ਜੇ ਤੁਸੀਂ ਵੀ 45 ਮਿੰਟ ਸੋ ਰਹੇ ਤਾਂ ਉਹ ਡਿਊਰਿੰਗ ਡੇ ਉਹ ਠੀਕ ਆ, ਫਿਰ ਰਾਤ ਨੂੰ ਤੁਸੀਂ ਇੱਕ ਵਧੀਆ ਨੀਂਦ ਸੌ ਸਕਦੇ ਹੋ। ਅਗਰ ਤੁਸੀਂ ਦਿਨੇ 2 ਘੰਟੇ ਸੋ ਰਹੇ ਹੋ ਤਾਂ ਉਹ ਵਧੀਆ ਨਹੀਂ।
ਤਾਂ ਬੇਸਿਕਲੀ ਤੁਹਾਡੀ ਹਰ ਮੂਵ, ਚਾਹੇ ਉਹ ਸਵੇਰੇ ਉੱਠਣ ਤੋਂ ਲੈ ਕੇ ਟ੍ਰੇਨਿੰਗ ਦੀ ਹੈ, ਜਿਮ ਦੀ ਹੈ, ਚਾਹੇ ਸੌਣ ਤੱਕ ਦੀ ਹੈ, ਹਰ ਮੂਵ ਕੈਲਕੂਲੇਟਡ ਤੇ ਪੂਰੀ ਤਰ੍ਹਾਂ ਉਹ ਇੱਕ ਸਕੇਡਿਊਲ ਦੇ ਅਕੋਰਡਿੰਗਲੀ ਚੱਲਦੇ ਸੀ?
ਬਿਲਕੁਲ, ਸਾਰਾ ਸ਼ਡਿਊਲ ਦੇ ਅਕੋਰਡਿੰਗ ਹੀ ਚੱਲਦਾ ਸੀਗਾ, ਕਿਉਂਕਿ ਜਿਹੜਾ ਸਾਡਾ ਇੱਕ ਟ੍ਰੇਨਰ ਸੀ ਮੈਥਿਊ ਲਾਈਕ, ਉਹਦਾ ਹੁਣ ਕੰਟਰੈਕਟ ਤਾਂ ਖਤਮ ਹੋ ਗਿਆ। ਉਹ ਇਹ ਕਾਫੀ ਇੱਕ ਸਟ੍ਰਿਕਟ ਸੀਗਾ ਇਹ ਚੀਜ਼ ਲਈ ਵੀ ਕੀ ਤੁਸੀਂ ਖਾਣਾ, ਕੀ ਪੀਣਾ। ਈਵਨ ਉਹ ਸਾਨੂੰ ਕੋਈ ਸਵੀਟਸ ਵੀ ਨਹੀਂ ਖਾਣ ਦਿੰਦਾ ਸੀਗਾ।
ਤੁਹਾਨੂੰ ਕੁਝ ਤਸਵੀਰਾਂ ਦਿਖਾਉਂਦੇ ਆ, ਉਹ ਤਸਵੀਰਾਂ ਦੇਖ ਕੇ ਤੁਸੀਂ ਦੱਸਿਓ ਕਿ ਤੁਹਾਨੂੰ ਕੀ ਯਾਦ ਆਉਂਦਾ ਉਹ ਤਸਵੀਰਾਂ ਦੇਖ ਕੇ ਜਾਂ ਕੀ ਖਿਆਲ ਆਉਂਦਾ। ਇਹ ਤਸਵੀਰ ਕਿਸ ਮੈਚ ਦੀ ਹੈ, ਕੀ ਹੈਗਾ ਕੋਈ ਖਿਆਲ?
I think Ireland ਦੇ ਮੈਚ ਤੋਂ ਬਾਅਦ।
ਬਿਲਕੁਲ ਬਿਲਕੁਲ, ਇੰਡੀਆ ਤੇ ਆਇਰਲੈਂਡ ਦੇ ਮੈਚ ਤੋਂ ਬਾਅਦ ਦੀ ਤਸਵੀਰ ਹੈ।
ਹਾਂਜੀ, ਆਇਰਲੈਂਡ ਦਾ ਮੈਚ, ਹਾਂਜੀ।
ਕੀ ਕੀ ਯਾਦ ਆਉਂਦਾ ਇਹ ਤਸਵੀਰ ਦੇਖ ਕੇ?
ਵੀ ਮੈਂ ਪੂਰਾ ਐਗਜ਼ੌਸਟਡ ਹਾਂ, ਸ਼੍ਰੀਏਸ਼ ਪੂਰਾ ਐਗਜ਼ੌਸਟਡ ਆ, ਅਤੇ ਉਸ ਤੋਂ ਬਾਅਦ ਅਸੀਂ ਸਿਰਫ ਹਾਈ ਫਾਈ ਕਰ ਰਹੇ ਹਾਂ ਕਿ ਮੈਚ ਖਤਮ ਹੋ ਗਿਆ।
ਜਿਹੜੀ ਇਹ ਤਸਵੀਰ ਹੈ, ਇਹਦੇ 'ਚ PR Sreejesh ਵੀ ਹੈ, ਪੂਰੀ ਦੀ ਪੂਰੀ ਟੀਮ ਨਜ਼ਰ ਆ ਰਹੀ ਹੈ, ਹਾਲਾਂਕਿ ਇਸ ਤਸਵੀਰ 'ਚ ਤੁਸੀਂ ਨਜ਼ਰ ਨਹੀਂ ਆ ਰਹੇ। ਇਹ ਤਸਵੀਰ ਕਿਸ ਮੈਚ ਦੀ ਹੈ, ਕੀ ਹੈ ਯਾਦ?
I think third match the.
Okay.
Against ਆਹ ਮੈਚ ਅਸੀਂ ਲੋਸ ਕੀਤਾ ਸੀਗਾ।
ਇਸ ਵੇਲੇ ਜੇਕਰ ਦੇਖਿਆ ਜਾਵੇ ਪੂਰੀ ਟੀਮ ਖੁਸ਼ ਨਜ਼ਰ ਆ ਰਹੀ ਹੈ ਜਾਂ ਕੀ ਲੱਗ ਰਿਹਾ ਸਿਰਫ ਫੈਨਸ ਨੂੰ ਦਿਖਾ ਰਹੇ ਹੈ ਕਿ ਉਹਨਾਂ ਦੀ ਸਪੋਰਟ ਦੇ ਲਈ thank you?
ਸਿਰਫ ਅਸੀਂ thank you ਕਰ ਰਹੇ ਹਾਂ ਆਪਣੇ ਫੈਨਸ ਨੂੰ।
ਇਸ ਤਸਵੀਰ 'ਚ ਇੱਕ ਗੱਲ ਬਿਲਕੁਲ ਹੁਣੇ ਆਪਾਂ ਜੋ ਗੱਲ ਕਰ ਰਹੇ ਸੀ ਸੈਲਫੀਜ਼ ਬਾਰੇ, ਉਹ ਸਾਫ਼ ਹੋ ਰਹੀ ਹੈ ਕਿ ਕਪਤਾਨ ਇੱਕ ਵਾਰ ਫੇਰ ਤੋਂ ਖੜੇ ਸੈਲਫੀ ਲੈ ਰਹੇ ਹੈ।
ਬਿਲਕੁਲ, ਕਿਉਂਕਿ ਆ ਚੈਂਪੀਅਨਸ ਟਰੋਫੀ ਦੇ ਸਿਲਵਰ ਮੈਡਲ ਆ ਅਤੇ ਸਾਰੀ ਟੀਮ ਇਕੱਠੀ ਖੜ੍ਹੀ ਆ ਉੱਥੇ। ਪਰ ਨੋਰਮਲੀ ਜਦੋਂ ਸਾਰੀ ਟੀਮ ਇਕੱਠੀ ਹੁੰਦੀ ਹੈ, ਜਾਂ ਤਾਂ ਸ਼੍ਰੀਏਸ਼ ਕਲਿੱਕ ਕਰਦਾ ਫੋਟੋ ਨੂੰ ਅਤੇ ਜਾਂ ਉਹ ਮੈਨੂੰ ਕਹਿੰਦੇ ਵੀ ਤੂੰ ਖਿੱਚ, ਵੀ ਮੇਰੀ ਬਾਂਹ ਵੱਡੀ ਆ, ਵੀ ਆਪਾਂ ਨੂੰ ਸੈਲਫੀ ਸਟਿੱਕ ਦੀ ਲੋੜ ਨਹੀਂ ਕਿ ਕਿਵੇਂ ਬੋਬ ਹੈਗਾ।
ਬਿਲਕੁਲ। ਇਹ ਤਸਵੀਰ ਕੀ ਕਹਿੰਦੀ ਹੈ?
ਇਹ ਤਸਵੀਰ ਹੈਗੀ ਹੈ ਜੀ ਆਪਣੀ world league semifinal round Belgium ਦੀ, ਅਤੇ ਇਹ ਮੇ ਬੀ ਆਪਣਾ ਥਰਡ ਅੰਪਾਇਰ ਦੀ ਅਪੀਲ ਕਰ ਰਿਹਾ ਸਰਦਾਰ ਸਿੰਘ ਉਹਨਾਂ ਨੂੰ, ਅੰਪਾਇਰ ਨੂੰ, ਕਿ ਸਾਨੂੰ ਥਰਡ ਅੰਪਾਇਰ ਚਾਹੀਦਾ ਕਿਉਂਕਿ ਉਹ ਫਾਊਲ ਨਹੀਂ ਗਾ।
ਇਹ ਤਸਵੀਰ ਦੇ ਵਿੱਚ ਹੁਣੇ ਜਿਵੇਂ ਤੁਸੀਂ ਦੱਸ ਰਹੇ ਸੀ ਕਿ ਤੁਹਾਨੂੰ ਵੀ ਕਈ ਵਾਰ ਸੈਲਫੀ ਲੈਣ ਨੂੰ ਕਿਹਾ ਜਾਂਦਾ, ਇਹ ਤਸਵੀਰ ਦੇਖ ਕੇ ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਯਾਦ ਕੀ ਆ ਰਿਹਾ, ਇਹ ਕਦੋਂ ਦਾ ਪਲ ਹੈ?
ਇਹ ਪਲ ਜਦੋਂ ਓਲੰਪਿਕ ਦੀ ਟੀਮ ਅਨਾਊਂਸ ਹੋਈ ਸੀਗੀ ਦਿੱਲੀ, ਅਤੇ ਉਦੋਂ ਦਾ ਪਲ ਹੈ ਇਹ, ਅਤੇ ਸਾਰੇ ਮੁੰਡੇ ਜਿਵੇਂ ਸਾਰੇ ਖੁਸ਼ ਆ ਦੇਖੋ ਇੱਥੇ, ਕਿਉਂਕਿ ਇੱਕ ਜਿਹਦਾ ਸਾਰਾ ਡਰੀਮ ਹੁੰਦਾ ਕਿ ਉੱਥੇ ਖੇਡੇ, ਉਹਦੇ ਲਈ ਸਾਰੇ ਸਿਲੈਕਟ ਹੋਏ ਆ।
ਹੋ ਕੀ ਬਣੂ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ, ਕੀ ਬਣੂ ਦੁਨੀਆ।
ਇਹ ਤਸਵੀਰ ਮੇਰੇ ਖਿਆਲ 'ਚ ਕੋਈ ਵੀ ਪੰਜਾਬੀ ਦੇਖ ਕੇ ਖੁਸ਼ ਹੋਊਗਾ।
ਬਿਲਕੁਲ ਜੀ, ਬਿਲਕੁਲ।
ਇਸ ਤਸਵੀਰ ਬਾਰੇ ਕੀ ਕਹਿਣਾ?
ਲਿਵਿੰਗ ਲੈਜੈਂਡ ਜਿਹਨੂੰ ਆਪਾਂ ਕਹਿੰਦੇ ਹਾਂ, ਅਤੇ ਸ਼ੁਰੂ ਤੋਂ ਹੀ ਜਿਵੇਂ ਸਾਡੇ ਫੇਵਰੇਟ ਆ, ਯਾਨੀ ਕਿ ਇੱਕ ਕਲਚਰਲ Song ਯਾਨੀ ਕਿ ਇੱਦਾਂ ਦੇ ਗਾਉਂਦੇ ਰਹੇ ਆ ਸ਼ੁਰੂ ਤੋਂ ਲੈ ਕੇ ਐਂਡ ਤੱਕ, ਹੈ ਨਾ, ਅਤੇ ਸਾਡੇ ਫੇਵਰੇਟ ਸਾਰਿਆਂ ਦੇ ਗੁਰਦਾਸ ਮਾਨ ਜੀ।
ਰਹਿ ਗਈ ਛੰਨੇ ਵਿੱਚ ਚੂਰੀ, ਰਹਿ ਗਈ ਛੰਨੇ ਵਿੱਚ ਚੂਰੀ, ਤਕਦੀਰ ਬਣ ਕੇ।
ਕੀ ਖੱਟਿਆ ਮੈਂ ਤੇਰੀ ਹੀਰ।
ਇਹਨਾਂ ਨੂੰ ਸੁਣਨਾ ਵੀ ਪਸੰਦ ਕਰਦੇ ਹੋ?
ਬਿਲਕੁਲ ਜੀ ਬਿਲਕੁਲ, ਕਿਉਂਕਿ ਇਹਨਾਂ ਦੇ ਜਿਹੜੇ ਸੌਂਗਸ ਆ ਬਿਲਕੁਲ ਡਿਫਰੈਂਟ, ਯਾਨੀ ਕਿ ਜਿਹੜੇ ਪੁਰਾਣੇ ਵੀ ਆ ਹੈ ਨਾ, ਉਹ ਕਦੇ ਤੁਸੀਂ ਇਹ ਨਹੀਂ ਕਿ ਯਾਨੀ ਤੁਸੀਂ ਕਹੋ ਯਾਰ ਬੋਰ ਹੋ ਗਏ। ਜਦੋਂ ਮਰਜ਼ੀ ਤੁਸੀਂ ਸੁਣ ਸਕਦੇ ਹੋ, ਜਦੋਂ ਮਰਜ਼ੀ ਤੁਸੀਂ ਇਹਨਾਂ ਨੂੰ ਲਾ ਲਓ, ਤੁਸੀਂ ਕਹੋਗੇ ਆ ਵੀ ਰਿਲੈਕਸ ਮੋਡ 'ਤੇ ਵੀ ਤੁਸੀਂ ਕਦੇ ਕਦੇ ਯਾਨੀ ਕਿ ਜਿਵੇਂ ਤੁਸੀਂ ਸੋਚੋ ਕਿ ਮੈਂ ਸਟ੍ਰੈਸ ਫੀਲ ਕਰ ਰਿਹਾ ਜਾਂ ਕੁਛ ਵੀ ਹੈ, ਕੁਛ ਇੱਦਾਂ ਦੇ ਸੌਂਗ ਨੇ ਜਿਹੜੇ ਤੁਹਾਨੂੰ ਸੱਚੀ ਤੁਹਾਨੂੰ ਵੀ ਵਧੀਆ ਤੁਹਾਨੂੰ ਫੀਲ ਕਰਾਉਂਦੇ ਆ ਉਹ।
ਤੈਨੂੰ ਕਾਲਾ ਚਸ਼ਮਾ, ਤੈਨੂੰ ਕਾਲਾ ਚਸ਼ਮਾ ਜੱਚਦਾ।
ਇਹ ਰੱਖਣ ਦਾ ਬੇਸਿਕਲੀ ਇੱਕ ਮਕਸਦ ਸੀ, ਉਹ ਇਹ ਸੀ ਕਿ ਤੁਹਾਡੀ ਫੇਵਰੇਟ ਹੀਰੋਇਨ ਬਾਰੇ ਪੁੱਛਿਆ ਜਾ ਸਕੇ। ਤਾਂ ਤੁਹਾਡੀ ਫੇਵਰੇਟ ਹੀਰੋਇਨ ਕੌਣ ਆ?
ਕਹਿਣਾ ਮੁਸ਼ਕਿਲ ਆ, ਪਰ ਜਿਵੇਂ ਜਿਵੇਂ ਮੂਵੀ ਕੋਈ ਆਉਂਦੀ ਆ ਜਾਂ ਉੱਦਾਂ ਕਰਦੇ ਹਾਂ ਆਪਾਂ, ਉਸ ਹਿਸਾਬ ਨਾਲ ਮੈਂ ਵੀ ਡਿਸਾਈਡ ਕਰ ਸਕਦੇ ਕਿ ਆਹ ਮੂਵੀ 'ਚ ਇਹਨਾਂ ਨੇ ਐਕਟਿੰਗ ਵਧੀਆ ਕੀਤੀ ਆ ਜਾਂ ਬਈ ਆਹ ਐਕਟਰ ਐਕਟਰੈਸ ਵਧੀਆ ਕਰ ਰਹੇ ਆ, ਉਸ ਹਿਸਾਬ ਨਾਲ ਫੇਵਰੇਟ ਹਾਂਜੀ ਹੈਗੀਆਂ ਜੀ।
ਤੁਹਾਨੂੰ ਅੱਗੇ ਦਿਖਾਉਂਦੇ ਹਾਂ ਸਾਡੇ ਆਫਿਸ ਦੇ ਵਿੱਚ। ਇਹ ਸਾਡੀ ਇੱਕ ਗੈਲਰੀ ਸੈਕਸ਼ਨ ਹੈਗਾ ਪੂਰਾ, ਇਹਦੇ 'ਚ ਪੂਰੀ ਵਾਲ ਅਸੀਂ ਮੇਨਟੇਨ ਕਰਕੇ ਰੱਖੀ ਹੋਈ ਹੈ ਵੱਖ-ਵੱਖ। ਕਿਵੇਂ ਲੱਗ ਰਹੀ ਹੈ ਤੁਹਾਨੂੰ ਇਹ ਗੈਲਰੀ?
ਨਹੀਂ, ਕਾਫੀ ਵਧੀਆ ਲੱਗ ਰਹੀ ਹੈ, ਜਿਵੇਂ ਸਾਰੇ ਆਪਣੇ ਪੰਜਾਬ ਜਿੰਨੇ ਸਿਤਾਰੇ ਆ, ਤਗੜੇ ਤਗੜੇ ਸਾਰੇ ਬੰਦੇ ਹੈ ਨਾ ਜੀ, ਉਹ ਸਾਰਿਆਂ ਤੁਸੀਂ ਤਸਵੀਰਾਂ ਇੱਥੇ ਲਾਈਆਂ ਅਤੇ ਕਾਫੀ ਵਧੀਆ ਲੱਗ ਰਿਹਾ ਦੇਖ ਕੇ ਸਾਰਾ ਕੁਛ। ਆ
ਟੀਮ ਦੇ ਸੀਰੀਅਸ ਜਾਂ ਫਨੀ ਮੂਡ 'ਚ ਰਹਿਣ ਤੇ ਕੀ ਟੀਮ ਦੀ ਜਿੱਤ ਤੇ ਹਾਰ ਵੀ ਡਿਪੈਂਡ ਕਰਦੀ?
ਜੋ ਮੈਂ ਸੋਚਦਾ ਕਿ ਤੁਹਾਡਾ ਡਿਪੈਂਡ ਕਰਦਾ ਤੁਸੀਂ ਗਰਾਊਂਡ 'ਤੇ ਕਿੰਨਾ ਸੀਰੀਅਸ ਹੋ, ਅਤੇ ਬਾਕੀ ਤੁਹਾਡੀ ਰੈਸਟ ਜ਼ਰੂਰ ਤੁਹਾਡੀ ਇੰਪੋਰਟੈਂਟ ਆ। ਜੋ ਤੁਹਾਡੇ ਰਿਲੇਟਡ ਹਾਕੀ ਆ ਉਹ ਤੁਸੀਂ ਬਿਲਕੁਲ ਸੀਰੀਅਸ ਹੋ ਕੇ ਕਰੋ, ਬਾਕੀ ਜਿਹੜਾ ਤੁਹਾਡਾ ਫਰੀ ਟਾਈਮ ਆ ਉਹ ਤੁਹਾਨੂੰ ਤੁਸੀਂ ਫਨ ਕਰੋਗੇ ਤਾਂ ਵਧੀਆ ਗੱਲ ਆ, ਕਿਉਂਕਿ ਤੁਸੀਂ ਮੈਂਟਲੀ ਪ੍ਰਿਪੇਅਰ ਹੋ ਰਹੇ ਆ ਆਪਣੇ ਨੈਕਸਟ ਟ੍ਰੇਨਿੰਗ ਸੈਸ਼ਨ ਲਈ। ਕਿਉਂਕਿ ਜੇ 24 ਆਵਰ ਜੇ ਆਪਾਂ ਹਾਕੀ ਬਾਰੇ ਸੋਚ ਰਹੇ ਹਾਂ ਤਾਂ ਉਹ ਫਿਰ ਜ਼ਿਆਦਾ ਕੁਛ ਦਿਨ ਤੁਸੀਂ ਸੀਰੀਅਸ ਰਹਿ ਸਕਦੇ ਹੋ, ਪਰ ਉਸ ਤੋਂ ਬਾਅਦ ਤੁਹਾਨੂੰ ਕਿਤੇ ਨਾ ਕਿਤੇ ਮੇ ਬੀ ਤੁਹਾਨੂੰ ਲੱਗੂਗਾ ਯਾਨੀ ਕਿ ਯਾਰ ਮੈਂ ਕਿਤੇ ਵੀ ਕੁਛ ਗਲਤ ਕਰ ਰਿਹਾ।
ਮੈਂ ਅੱਜ ਦੇ ਇੰਟਰਵਿਊ ਦੀ ਗੱਲ ਕਰਾਂ ਤਾਂ ਅੱਜ ਦੇ ਇੰਟਰਵਿਊ 'ਚ ਤੁਸੀਂ ਕਾਫੀ ਸੀਰੀਅਸ ਲੱਗ ਰਹੇ ਹੋ। ਆਮ ਤੌਰ ਤੇ ਤੁਸੀਂ ਬਹੁਤ ਹੱਸਦੇ ਮੁਸਕਰਾਉਂਦੇ ਹੁੰਦੇ ਹੋ।
ਨਹੀਂ ਨਹੀਂ, ਇੱਦਾਂ ਦੀ ਗੱਲ ਨਹੀਂ, ਮੈਂ ਕਾਫੀ ਇੰਜੋਏ ਕਰ ਰਿਹਾ ਤੁਹਾਡੇ ਨਾਲ, ਇੱਦਾਂ ਦੀ ਕੋਈ ਗੱਲ ਨਹੀਂ ਗੀ।
ਮੈਨੂੰ ਲੱਗਿਆ ਸ਼ਾਇਦ ਹਜੇ ਤੱਕ ਤੁਸੀਂ ਉਸੇ ਓਲੰਪਿਕ ਮੋਡ 'ਚੋਂ ਨਹੀਂ ਨਿਕਲੇ।
ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ।
ਮੈਚ ਤੋਂ ਪਹਿਲਾਂ ਗਾਣੇ ਸੁਣ ਕੇ ਜਾਣਾ ਪਸੰਦ ਕਰਦੇ ਹੋ ਜਾਂ ਉਦੋਂ ਸਿਰਫ ਆਪਣੇ ਆਪ ਨੂੰ ਕਿਸੇ ਹੋਰ ਚੀਜ਼ ਦੇ ਵਿੱਚ ਬਿਜ਼ੀ ਰੱਖਦੇ ਹੋ? ਮੈਚ ਤੋਂ ਪਹਿਲਾਂ ਕੀ ਜ਼ਿਆਦਾ ਕਰਦੇ ਹੋ?
ਮੈਚ ਤੋਂ ਪਹਿਲਾਂ ਜ਼ਿਆਦਾ ਮਿਊਜ਼ਿਕ ਸੁਣਦਾ ਮੈਂ, ਵੀ ਆਪਣਾ ਮਿਊਜ਼ਿਕ ਲਾ ਕੇ ਆਪਣਾ ਮੈਚ 'ਤੇ ਕੌਂਸਟਰੇਟ ਫੋਕਸ ਕਰ ਰਿਹਾ।
ਜਦੋਂ ਟੀਮ ਬੱਸ ਜਾ ਰਹੀ ਹੁੰਦੀ ਹੈ ਤਾਂ ਉਦੋਂ ਕੀ ਆਪਸ 'ਚ ਪਲੇਅਰਸ ਦੀਆਂ ਗੱਲਾਂ ਹੋ ਰਹੀਆਂ ਹੁੰਦੀਆਂ ਜਾਂ ਸਾਰੇ ਆਪੋ ਆਪਣੇ ਹੈੱਡਫੋਨਸ ਲਾ ਕੇ ਬੈਠੇ ਹੁੰਦੇ ਤੇ ਗਾਣੇ ਸੁਣ ਰਹੇ ਹੁੰਦੇ?
ਸਾਰੇ ਆਪਣੇ ਆਪਣੇ ਗਾਣੇ ਲਾ ਕੇ ਸੁਣ ਰਹੇ ਹੁੰਦੇ ਆ ਉਹਦੇ 'ਚ ਵੀ ਸਾਰਿਆਂ ਨੇ ਆਪਣੇ ਹੈੱਡਫੋਨ ਲਾਏ ਹੁੰਦੇ, ਪਰ ਜੇ ਕੋਈ ਕਿਸੇ ਨੇ ਗੱਲ ਕਰਨੀ ਆ ਉਹ ਗੱਲ ਕਰ ਰਿਹਾ ਆਪਣੀ, ਪਰ ਜ਼ਿਆਦਾਤਰ ਪਲੇਅਰ ਆਪਣੇ ਮਿਊਜ਼ਿਕ ਸੁਣ ਰਹੇ ਆ ਵੀ ਫੋਕਸ ਕਰ ਸਕਣ।
ਓਕੇ, ਤਾਂ ਕਿ ਫੋਕਸ ਕਰ ਸਕਣ ਬੇਸਿਕਲੀ।
ਹਾਂਜੀ, ਪਰ ਚੇਂਜਿੰਗ ਰੂਮ 'ਚ ਜਾ ਕੇ ਵੀ ਕਈ ਗਾਣੇ ਸੁਣਦੇ ਆ ਜਾਂ ਕਈ ਬਿਲਕੁਲ ਉੱਥੇ ਜਾ ਕੇ ਕਈ ਨੋਰਮਲ ਆਪਣਾ ਮਜ਼ਾਕ ਕਰ ਰਹੇ ਆ ਜਾਂ ਕੁਛ ਵੀ।
ਏਸ਼ੀਅਨ ਗੇਮਸ 'ਚ ਗੋਲਡ ਮੈਡਲ, ਉਸ ਤੋਂ ਬਾਅਦ ਓਲੰਪਿਕਸ ਦੇ ਵਿੱਚ ਕੁਆਟਰ ਫਾਈਨਲ ਤੱਕ ਦਾ ਸਫ਼ਰ ਤੈਅ ਕਰਨਾ, ਲੱਗਦਾ ਕਿ Indian Hockey ਟੀਮ ਸਹੀ ਟਰੈਕ ਤੇ ਜਾ ਰਹੀ?
ਬਿਲਕੁਲ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜਾਣੀ ਕਿ 2012 ਤੋਂ ਬਾਅਦ ਆਪਣੀ ਰੈਂਕਿੰਗ ਬਹੁਤ ਉੱਪਰ ਆਈ ਹੈ। ਉਸ ਤੋਂ ਬਾਅਦ ਅਸੀਂ ਆਪਣੇ 2014 'ਚ ਏਸ਼ੀਅਨ ਗੇਮਾਂ 'ਚ ਗੋਲਡ ਮੈਡਲ ਸੀਗਾ, ਫਿਰ ਕਾਮਨਵੈਲਥ ਗੇਮਾਂ 'ਚੋਂ ਸਿਲਵਰ ਮੈਡਲ ਸੀ।
ਵੀ ਆਪਣਾ ਵਰਲਡ FIH world ਉਹਦੇ 'ਚ ਬ੍ਰੌਂਜ਼ ਮੈਡਲ ਸੀਗਾ ਜੀ, ਚੈਂਪੀਅਨਸ ਟਰੋਫੀ 'ਚ ਸਿਲਵਰ ਮੈਡਲ ਸੀਗਾ। ਵੀ ਕਾਫੀ ਇੰਪਰੂਵਮੈਂਟ ਹੋਈ ਆ ਟੀਮ 'ਚ। ਮੈਨੂੰ ਬਿਲਕੁਲ ਆਪਣੀ Indian hockey team right track 'ਤੇ ਹੈ ਅਤੇ ਇਹੀ ਹੈ ਕਿ ਆਉਣ ਵਾਲੇ ਟਾਈਮ 'ਚ ਮੈਨੂੰ ਇਹ ਹੈ ਕਿ ਆਉਣ ਵਾਲੇ ਜਿਹੜਾ ਟਾਈਮ ਆ, ਅਸੀਂ ਹੋਰ ਰੈਂਕਿੰਗ ਉੱਪਰ ਆਵਾਂਗੇ, ਹੋਰ ਵਧੀਆ ਕਰ ਸਕਦੇ ਹਾਂ।
Sardar just makes way. He'll have the chance to put it away. Was there a foot there? No. Follow-up goes in. No! And India extend their lead. It's Belgium 2, India 4.
ਇਹ ਵੀ ਲੱਗਦਾ ਹੈ ਕਿ ਹਜੇ ਕਿਉਂਕਿ ਕਾਫੀ ਲੰਬਾ ਸਪੈਨ ਪਿਆ, ਹਜੇ ਤੁਹਾਡੀ ਉਮਰ ਕਾਫੀ ਘੱਟ ਹੈ, ਕਾਫੀ ਯੰਗ ਹੋ, ਤਾਂ ਅਗਲੇ ਓਲੰਪਿਕਸ ਨੂੰ ਵੀ ਟਾਰਗੇਟ ਰੱਖਿਆ ਹੋਇਆ ਕਿ 2020 ਦੇ ਓਲੰਪਿਕਸ 'ਚ ਇੱਕ ਵਾਰ ਫੇਰ ਤੋਂ ਟੀਮ ਇੰਡੀਆ ਨੂੰ ਰਿਪਰੈਜ਼ੈਂਟ ਕਰ।
ਬਿਲਕੁਲ, ਮੇਰਾ ਇੱਕ ਇਹ ਡਰੀਮ ਹੈ ਕਿ ਮੈਂ ਆਉਣ ਵਾਲੇ ਟਾਈਮ 'ਚ ਹੋਰ ਵਧੀਆ ਰਿਪਰੈਜ਼ੈਂਟ ਕਰਾਂ ਅਤੇ ਰਿਪਰੈਜ਼ੈਂਟ ਹੀ ਨਹੀਂ ਕਿ ਮੈਂ ਆਪਣੀ ਈਵਨ ਕੰਟਰੀ ਲਈ ਮੈਡਲ ਲੈ ਕੇ ਆਵਾਂ ਉੱਥੋਂ। ਹੁਣ ਇਹ ਹੈ ਕਿ ਉੱਥੇ ਜਾ ਕੇ ਸੱਚੀ ਅਸੀਂ ਵਧੀਆ ਕਰੀਏ, ਕਿਉਂਕਿ ਇਸ ਓਲੰਪਿਕਸ ਤੋਂ ਸਾਨੂੰ ਇਹ ਮਿਲਿਆ ਕਿ ਅਸੀਂ ਹੋਰ ਵਧੀਆ ਕਰ ਸਕਦੇ ਸੀਗੇ, ਅਸੀਂ ਬਹੁਤ ਕਲੋਜ਼ ਸੀਗੇ ਮੈਡਲ ਦੇ।
ਰੁਪਿੰਦਰ, ਸਾਡੇ ਨਾਲ ਇੱਥੇ ਜੁੜਨ ਦੇ ਲਈ, ਸਾਡੇ ਲਈ ਸਮਾਂ ਕੱਢਣ ਦੇ ਲਈ ਤੇ ਸਾਡੇ ਨਾਲ ਆਪਣੇ ਦਿਲ ਦੀਆਂ ਗੱਲਾਂ ਸਾਂਝੀਆਂ ਕਰਨ ਦੇ ਲਈ ਤੁਹਾਡਾ ਬਹੁਤ-ਬਹੁਤ ਸ਼ੁਕਰੀਆ। ਅਸੀਂ ਇਹੀ ਉਮੀਦ ਕਰਦੇ ਹਾਂ ਕਿ ਆਉਣ ਵਾਲਾ ਸਮਾਂ ਤੁਹਾਡੇ ਲਈ ਬਹੁਤ ਸਾਰੀ ਤਰੱਕੀ, ਬਹੁਤ ਸਾਰੀ ਖੁਸ਼ੀ ਲੈ ਕੇ ਆਏ।
Thank you ਭਾਜੀ, thank you very much ਭਾਜੀ।
Thank you so much.